ਹੁਣ ਕਿਸੇ ਨੂੰ ਵੀ ਗਾਂ ਅਵਾਰਾ ਨਹੀਂ ਛੱਡਣੀ ਪਵੇਗੀ ਤੇ ਮੱਝ ਬੁੱਚੜਾਂ ਨੂੰ ਨਹੀਂ ਵੇਚਣੀ ਪਵੇਗੀ। ਜਿਹੜੀਆਂ ਮੱਝਾਂ ਗਾਵਾਂ ਵਾਰ-ਵਾਰ ਫਿਰਦੀਆਂ ਨੇ, ਉਹਨਾਂ ਵਾਸਤੇ ਬੜਾ ਹੀ ਲਾਭਦਾਇਕ ਨੁਕਤਾ ਹੈ ਪਿਆਰਿਓ। 300 ਗ੍ਰਾਮ ਲਾਲ ਫਟਕੜੀ ਲੈ ਕੇ ਉਹਨੂੰ ਬਰੀਕ ਕਰ ਲਓ ਤੇ 3 ਕਿਲੋ ਲੱਸੀ ਜਾਂ ਖੱਟਾ ਦਹੀਂ ਚਾਹੀਦਾ ਹੈ। ਜਦੋਂ ਵੀ ਤੁਸੀਂ ਮੱਝ ਗਾਂ ਨੂੰ ਨਵੀਂ ਕਰਾਉਣਾ ਹੈ, ਉਦੋਂ ਹੀ ਉਸੇ ਵੇਲੇ ਹੀ 100 ਗ੍ਰਾਮ ਫਟਕੜੀ ਤੇ ਕਿਲੋ ਦਹੀਂ ਜਾਂ ਲੱਸੀ ਜਿਹੜੀ ਤੁਹਾਡੇ ਕੋਲੇ ਖੱਟੀ ਹੈ, ਉਹਨਾਂ ਨੂੰ ਦੇ ਦਿਓ। ਤਿੰਨ ਡੰਗ ਇਹ ਨੁਕਤਾ ਵਰਤਣਾ ਹੈ, 3 ਦਿਨ ਲਗਾਤਾਰ। ਤੇ ਜਿਹੜੀਆਂ ਗਾਵਾਂ ਵਾਰ-ਵਾਰ ਫਿਰਦੀਆਂ ਨੇ, ਉਹਨਾਂ ਨੂੰ 2 ਦਿਨ ਅੱਜ ਤੇ ਕੱਲ੍ਹ ਨਵੀਂ ਕਰਾ ਕੇ ਇਹ ਨੁਕਤਾ ਵਰਤੋ, ਬਹੁਤ ਲਾਭਦਾਇਕ ਹੈ। 2 ਸਾਲਾਂ ਤੋਂ ਮੈਂ ਸੰਗਤਾਂ ਨੂੰ ਆਮ ਦੱਸਦਾ ਸੀ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਹ ਦੱਸਣ ਲੱਗਾ ਹਾਂ। ਸੋ ਇਹਨੂੰ ਮੰਨ ਕੇ ਦੇਖਿਓ ਤੇ ਆਪਾਂ ਨੂੰ ਗਾਵਾਂ ਅਵਾਰਾ ਨਹੀਂ ਛੱਡਣੀਆਂ ਪੈਣਗੀਆਂ ਤੇ ਮੱਝਾਂ ਬੁੱਚੜਾਂ ਨੂੰ ਨਹੀਂ ਵੇਚਣੀਆਂ ਪੈਣਗੀਆਂ, ਤੁਹਾਡੇ ਘਰੇ ਹੀ ਸੂਏ ਦਿੰਦੀਆਂ ਰਹਿਣਗੀਆਂ। ਸੋ ਇਹ ਨੁਕਤਾ ਜ਼ਰੂਰ ਅਪਣਾਓ।
ਵੀਰ ਭੈਣਾਂ ਦੀਆਂ ਜੀ ਮੱਝਾਂ ਰਹਿੰਦੀਆਂ ਨਹੀਂ ਹੈਗੀਆਂ, ਬਾਰ-ਬਾਰ ਟੀਕਾ ਭਰਾਉਣਾ ਪੈਂਦਾ ਹੈਗਾ। ਆਪਣਾ ਨੁਸਖਾ ਵਰਤਿਓ, ਪਹਿਲੇ ਟੀਕੇ ਤੁਹਾਡਾ ਪਸ਼ੂ ਰਹਿ ਜਾਊਗਾ। ਆਹ ਦੇਖ ਸਕਦੇ ਹੋ ਤੁਸੀਂ, ਜਿਹੜਾ ਜੀ ਆਪਣੇ ਆਮ ਹੀ ਬੂਟੇ ਸੜਕਾਂ ਤੇ ਖੜੇ ਹੁੰਦੇ ਨੇ, ਵਿੱਚ ਇਹਨੂੰ ਅਰਜਨ ਕਹਿ ਦਿੰਦੇ ਨੇ। ਇਹਦਾ ਨਾਮ ਪਰ ਪ੍ਰੋਪਰ ਮੈਂ ਉੱਪਰ ਫੋਟੋ ਲਾ ਦਿੰਦਾ, ਗੂਗਲ ਤੇ ਕੁਝ ਹੋਰ ਹੈ। ਇਹਦੇ ਆਹ ਪੱਤੇ ਦਿੰਨੇ ਹੁੰਨੇ ਆ ਜੀ ਆਪਾਂ, ਇਹਨਾਂ ਨੂੰ ਤੋੜ ਕੇ ਤੁਸੀਂ ਸੁਕਾ ਲੈਣਾ ਜੀ, ਇਹਦੇ ਚੋਂ ਗੋਲੀਆਂ ਜਿਹੀਆਂ ਨਿਕਲਣਗੀਆਂ। ਉਹ 5 ਤੋਂ 7 ਗੋਲੀਆਂ ਪਸ਼ੂ ਨੂੰ ਇੱਕ ਟਾਈਮ ਦੇ ਦਿਓ ਜੀ, ਸਿਰਫ 3 ਦਿਨ ਟੀਕਾ ਭਰਾਉਣ ਤੋਂ ਬਾਅਦ ਪਸ਼ੂ ਪੱਕਾ ਰਹਿ ਜਾਊਗਾ ਬਿਨਾਂ ਕਿਸੇ ਦਵਾਈ ਤੋਂ। ਸ਼ੇਅਰ ਕਰ ਦਿਓ, ਧੰਨਵਾਦ।